ਹਰਾਉਣ ਵੱਲ ਜ਼ਿਆਦਾ ਜ਼ੋਰ ਦਿੰਦੇ ਆ, ਜਿਤਾਉਣ ਵੱਲ ਘੱਟ ਦਿੰਦੇ ਆ। ਇਹ ਤਾਂ ਨਹੀਂ ਬਚਣਾ ਨਹੀਂ ਚਾਹੀਦਾ। ਉਹ ਵੈਸੇ ਵੀ ਸਾਡੇ ਨਾਅਰਾ ਪੁਰਾਣਾ ਇਹੋ ਹੀ ਆ, ਉਹ ਮਾਰ ਦਿਓ ਛੱਡਿਓ ਨਾ, ਬਾਕੀ ਬਾਅਦ ਚ ਵੇਖ ਲਾਂਗੇ। ਬਾਅਦ ਚ ਕੀ ਵੇਖਣਾ, ਉਹ ਪਹਿਲਾਂ ਵੇਖੋ ਵੀ ਜੇ ਮਾਰਨਾ ਕਿਸੇ ਨੂੰ ਜਾਂ ਕੁੱਟਣਾ ਜਾਂ ਕਿਸੇ ਨੂੰ ਕੁਝ ਕਰਨਾ, ਇਹ ਸਾਡੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਹੀ ਸਮਝ ਲਓ, ਇੰਝ ਹੀ ਕਰਦੇ ਆ। ਇਹ ਜਿਹੜੀ ਇਹਨਾਂ ਨੇ ਇੱਕਦਮ ਜੰਪ ਕਰਤਾ ਵੀ ਲੈ ਅਸੀਂ ਤੇ ਸ਼ਾਇਦ ਲੋਕਾਂ ਦਾ ਇੰਨਾ ਜ਼ਿਆਦਾ ਰਿਸਪੌਂਸ ਹੈ, ਲੋਕ ਸਾਨੂੰ ਇੰਨਾ ਪਿਆਰ ਕਰਦੇ ਆ, ਲੋਕ ਸਾਨੂੰ ਇੰਨਾ ਪ੍ਰਵਾਨ ਅਸੀਂ ਚੜ੍ਹ ਗਏ ਆ ਕਿ ਸਾਨੂੰ ਤੇ ਬਸ ਬੰਦੇ ਖੜੇ ਕਰਨ ਦੀ ਲੋੜ ਆ, ਲੋਕਾਂ ਨੇ ਧੜਾ ਧੜ ਵੋਟਾਂ ਪਾ ਦੇਣੀਆਂ। ਉਹ ਖੇਲ ਹੋਰ ਤਰ੍ਹਾਂ ਦੀ ਹੋਊਗੀ। ਪਹਿਲਾਂ ਤੇ ਇਹ ਇਸ ਪਾਸੇ ਨੂੰ ਹੀ ਚੱਲਣਾ, ਉਹ ਲੋਕਾਂ ਲਈ ਇੱਕ ਕਿੰਤੂ ਪਰੰਤੂ ਦਾ ਸਵਾਲ ਮਨਾਂ 'ਚ ਖੜਾ ਹੋ ਗਿਆ। ਜਿਹੜੇ ਬਾਹਰੀ ਜ਼ਿਆਦਾ ਆਈ ਜਾਂਦੇ ਆ ਉਹਨਾਂ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਕਰਨਾ ਪਊ। ਜਿਸ ਤਰ੍ਹਾਂ ਟਰੰਪ ਕਹਿ ਰਿਹਾ ਜਾਂ ਸਾਰਾ ਹੀ ਹੁਣ ਰਾਈਟਿਸਟ ਪੋਲਿਟਿਕਸ ਜਿੰਨੀ ਵੀ ਹੈ, ਅੰਦਰ ਤੇ ਬਾਹਰ ਦਾ ਰੌਲਾ ਪਿਆ ਹੋਇਆ। ਹਾਲਾਂਕਿ ਆਪ ਅਸੀਂ ਅੰਦਰੋਂ ਬਾਹਰ ਜਾ ਰਹੇ ਹਾਂ ਲਗਾਤਾਰ, ਪਰ ਜੇ ਕੋਈ ਇੱਥੇ ਆ ਜੇ ਤੇ ਉਹ ਸਾਨੂੰ ਲੱਗਦਾ ਇਹ ਬਾਹਰੀ ਹੈ, ਸਾਡਾ ਬਚਾਓ ਇਹਦੇ ਵਿੱਚ ਹੈ ਨਹੀਂ। ਇਸ ਕਿਸਮ ਦੀ ਜਿਹੜੀ ਰਾਜਨੀਤੀ ਨੂੰ ਲੈ ਕੇ ਉਹ ਚੱਲੇ ਸੀਗੇ, ਅਚਾਨਕ ਇਹ ਸੁਪਨਾ ਕਿੱਥੋਂ ਆ ਗਿਆ ਕਿ ਪਾਰਟੀ ਬਣਾਉਣੀ ਹੈ? ਪਾਰਟੀ ਬਣਾ ਕੇ ਤੇ ਸੱਤਾ ਦੇ ਹਾਸਲ ਕਰਨ ਦਾ ਇੱਕ ਮਨਸ਼ਾ ਜ਼ਾਹਰ ਹੁੰਦੀ ਹੈ। ਪਰ ਜੇ ਤੁਸੀਂ ਇਹ ਕਹੋ ਕਿ ਉਹਦੇ ਨਾਲ ਪੰਥਕ ਫੈਲਾਅ ਹੋ ਜਾਊਗਾ, ਨਸ਼ੇ ਖਤਮ ਹੋ ਜਾਣਗੇ, ਆ ਜਿਹੜੇ ਆਏ ਸੀ ਇਹਨਾਂ ਨੇ ਕਿੰਨੇ ਕੁ ਕਰ ਲਏ ਇਹ ਦੇਖ ਲਓ। ਤੁਸੀਂ ਜੇ ਸੱਚੀ ਮੁੱਚੀ ਪ੍ਰਚਾਰ ਤੇ ਪ੍ਰਸਾਰ ਕਰਨਾ ਸਿੱਖੀ, ਸਿੱਖ ਫਲਸਫੇ ਦਾ, ਜਿਹੜਾ ਉਹਨਾਂ ਦੇ ਬਾਣੇ ਤੋਂ ਲੱਗਦਾ ਵੀ amritpal ਹੁਣਾਂ ਦੇ ਜਾਂ ਉਹਨਾਂ ਦੇ ਪਿਤਾ ਜੀ ਵੱਲੋਂ, ਤਾਂ ਫਿਰ ਤੁਸੀਂ ਅਲੱਗ-ਅਲੱਗ ਚੁੱਲ੍ਹੇ ਬਣਾ ਕੇ ਕਿਉਂ ਚੱਲ ਰਹੇ? ਜਿਵੇਂ ਤੁਸੀਂ ਚੱਲ ਰਹੇ ਸੀ ਉਂਝ ਹੀ ਚੱਲਦੇ ਰਹਿੰਦੇ। ਲੋਕਾਂ ਨੇ ਪਹਿਲਾਂ ਵੀ ਤਾਂ ਐਡਾ ਵੱਡਾ ਹੰਗਾਰਾ ਦਿੱਤਾ। ਮੈਨੂੰ ਤਾਂ ਇੰਝ ਲੱਗਦਾ ਕਿ ਤੁਸੀਂ ਸਾਰੇ ਬੰਦੇ, ਜਿਸ ਤਰ੍ਹਾਂ ਤੁਸੀਂ ਵੀ ਹੈਰਾਨ ਆ, ਅਸੀਂ ਵੀ ਹੈਰਾਨ ਆ ਕਿ ਜਿਸ ਮਕਸਦ ਲਈ ਸੀਨ ਤੇ amritpal ਹੁਣੀ ਆਏ, ਉਹ ਮਕਸਦ ਤੇ ਇੱਕ ਪਾਸੇ ਰਹਿ ਗਿਆ, ਉਹ ਤੇ ਨਹੀਂ ਹੁਣ ਹੋਊਗਾ। ਹੁਣ ਤੇ ਤੁਸੀਂ ਪੋਲੀਟੀਕਲ ਪਾਵਰ ਚਾਹੁੰਦੇ ਆ, ਪੋਲੀਟੀਕਲ ਪਾਵਰ ਚਾਹੁੰਦੇ ਆ ਇੱਕ ਸਿੱਖੀ ਦੇ ਨਾਂ ਦੇ ਉੱਤੇ, ਪਰ ਐਟ the same time ਹੋਰ ਕੁਝ ਇਹਨਾਂ ਦਾ ਬਣੇ ਜਾਂ ਨਾ ਬਣੇ, ਅਕਾਲੀ ਦਲ ਦੇ ਚੂਲਾਂ 'ਚ ਤੇਲ ਦੇਣ ਲਈ ਇਹ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਜ਼ਰੂਰ ਕਾਮਯਾਬ ਹੋ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਲਗਾਤਾਰ ਪੰਜਾਬ ਦੇ ਵਿੱਚ ਚਰਚਾ ਬਣੀ ਹੋਈ ਹੈ ਜਿਹੜੀ ਕਿ ਨਵੀਂ ਪਾਰਟੀ amritpal ਦੀ, ਜਿਹੜੀ ਕਿ ਕਹਿ ਦਈਏ akali dal varis punjab de, ਜੇਕਰ ਗੱਲ ਕੀਤੀ ਜਾਵੇ ਤਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਆਖਿਰ ਪਾਰਟੀ ਬਣ ਤਾਂ ਚੁੱਕੀ ਹੈ, ਤਾਂ ਹੁਣ ਜਿਹੜੀ ਚੱਲੇਗੀ ਕਿਵੇਂ, ਕਿਉਂਕਿ amritpal ਜਿਹੜੇ ਕਿ dibrugarh jail ਦੇ ਵਿੱਚ ਨੇ। ਤਾਂ ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਪ੍ਰੋਫੈਸਰ manjeet singh ਨੇ। ਪ੍ਰੋਫੈਸਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Nirpakh Post ਚੈਨਲ ਤੇ।
ਧੰਨਵਾਦ ਜੀ।
ਕਿਵੇਂ ਦੇਖਦੇ ਹੋ ਪੰਥਕ ਪਾਰਟੀ ਜਿਹੜੀ ਕਿ akali dal varis punjab de ਬਣੀ ਆ ਹੁਣ, ਤਾਂ ਪਹਿਲਾਂ ਵੀ ਕਾਫੀ ਪਾਰਟੀਆਂ ਬਣੀਆਂ ਸੀਗੀਆਂ, ਤਾਂ ਕਿਵੇਂ ਦੇਖਦੇ ਹੋ ਇਸ ਨਜ਼ਰੀਏ ਤੁਸੀਂ ਦੇਖਦੇ ਹੋ ਇਸ ਸਮੇਂ?
ਤੁਸੀਂ ਇਹ ਦੇਖ ਲਓ ਕਿ ਕਿੰਨੇ ਇਮਾਨਦਾਰ, ਕਿੰਨੇ ਵਧੀਆ ਲੀਡਰ, ਉਹਨਾਂ ਦਾ ਅਕਸ ਇਹੋ ਜਿਹਾ ਕਿ ਇਹਦਾ ਮੈਂ ਟੌਹੜਾ ਸਾਹਿਬ ਦੀ ਗੱਲ ਕਰ ਰਿਹਾ ਉਹਨਾਂ ਨੇ ਵੀ ਪਾਰਟੀ ਬਣਾ ਕੇ ਚੋਣਾਂ ਲੜ ਕੇ ਦੇਖ ਲਿਆ, ਇਵੈਂਚੁਅਲੀ ਅਕਾਲੀ ਦਲ ਤੇ ਇੱਕੋ ਹੀ ਰਿਹਾ ਤੇ ਉਹ ਫਿਰ ਉਹਦੇ 'ਚ ਹੀ ਮਰਜ ਕਰਨਾ ਪਿਆ।
ਜੀ।
ਹੋਰ ਜਿਨ੍ਹਾਂ ਨੇ ਅਲੱਗ ਅਕਾਲੀ ਦਲ ਬਣਾਏ ਆ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਇਹ ਜਿਹੜਾ ਨਵਾਂ ਅਕਾਲੀ ਦਲ varis punjab de ਵਾਲਾ ਅਕਾਲੀ ਦਲ ਬਣਿਆ, ਇਸ ਦਾ ਤੇ ਉਹਦਾ ਕੋਈ ਫਰਕ ਵੀ ਨਹੀਂ ਹੈ ਬਹੁਤਾ। ਉਹ ਕਹਿੰਦੇ ਸਾਨੂੰ ਵੀ ਖਾਲਿਸਤਾਨ ਚਾਹੀਦਾ, ਇਹ ਕਹਿੰਦੇ ਸਾਨੂੰ ਵੀ ਖਾਲਿਸਤਾਨ ਚਾਹੀਦਾ। ਉਹੀ amritpal ਆ ਜਿਨ੍ਹਾਂ ਦਾ ਸੰਵਿਧਾਨ ਦੇ ਵਿੱਚ ਵੀ ਨਹੀਂ ਸੀਗਾ। ਹੁਣ ਕਿਉਂਕਿ ਲੋਕਾਂ ਨੇ ਐਮਪੀ ਬਣਾਤਾ, ਪੈਨਸ਼ਨ ਵੀ ਹੋਊਗੀ, ਸਾਰਾ ਕੁਝ ਹੋਊਗਾ। ਤੇ ਹਾਲਾਂਕਿ ਇਹ ਤੇ ਧੱਕਾ ਕਿ ਉਹਨੂੰ ਡਿਬਰੂਗੜ੍ਹ 'ਚ ਬੰਦ ਰੱਖਣਾ, ਇਹ ਤੇ ਮੈਂ ਬਾਰ-ਬਾਰ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਬਾਹਰ ਜਦੋਂ ਲੋਕਾਂ ਨੇ ਮੰਨ ਹੀ ਲਿਆ ਤੇ ਤੁਸੀਂ ਆਪਣੀਆਂ ਹੀ ਸੰਵਿਧਾਨਿਕ ਪ੍ਰਕਿਰਿਆਵਾਂ ਨੂੰ, ਸਟੇਟ ਨੂੰ ਮੰਨਣਾ ਚਾਹੀਦਾ ਤੇ ਉਹਨਾਂ ਨੂੰ ਰਿਲੀਜ਼ ਕਰਕੇ ਆਪਣਾ ਪਾਰਟੀਸਪੇਟ ਕਰਨ ਦੇਣਾ ਚਾਹੀਦਾ। ਬਾਕੀ ਖਾਲਿਸਤਾਨ ਦੇ ਨਾਅਰੇ ਤੇ ਉਹ ਰੋਜ਼ ਉਂਗਲੀਆਂ ਫੇਰਦੇ ਹੀ ਹੈ ਸਿਮਰਨਜੀਤ ਸਿੰਘ ਮਾਨ ਹੁਣੀ। ਕੋਈ ਉੱਥੇ ਨਾਅਰੇ ਲਾਉਣ ਦਾ ਤੇ ਸੁਪਰੀਮ ਕੋਰਟ ਵੀ ਕਹਿੰਦੀ ਹੈ, ਸਾਡਾ ਸੰਵਿਧਾਨ ਵੀ ਇਜਾਜ਼ਤ ਦਿੰਦਾ। ਹਾਂ, ਤੁਸੀਂ ਇਹ ਨਹੀਂ ਵੀ ਪੁਲਿਸ ਜਾਂ ਫੌਜ ਇਹੋ ਜਿਹੀ ਤਿਆਰ ਕਰਨੀ ਸ਼ੁਰੂ ਕਰ ਦਿਓ ਵੀ ਅਸੀਂ ਰਾਜ ਪਲਟਾ ਕਰਨਾ, ਉੱਥੇ ਫੜੇ ਜਾਓਗੇ। ਇਹ ਤੇ ਹੈਗੇ ਹੀ ਵੋਟਾਂ ਵਾਲੇ ਹੁਣ, ਉਹ ਪੁਰਾਣੀ ਗੱਲ ਤੇ ਗਈ। ਜਿਹੜੀ amritpal ਨੇ ਆਉਂਦਿਆਂ ਆਉਂਦਿਆਂ ਸਾਰਾ ਰੌਲਾ ਰੱਪਾ ਜਿਹਾ ਇਹੋ ਜਿਹਾ ਪੈ ਗਿਆ ਕਿ ਦੇਖੋ ਜੀ ਹੁਣ ਤੇ ਸਿੱਖੀ ਦਾ ਫੈਲਾਅ ਹੋਊਗਾ, ਨਸ਼ੇ ਪੰਜਾਬ ਚੋਂ ਮੁਕਤ ਹੋ ਨਸ਼ਾ ਮੁਕਤ ਪੰਜਾਬ ਹੋ ਜਾਊਗਾ, ਫਿਰ ਜਿਹੜੇ ਬਾਹਰੀ ਜ਼ਿਆਦਾ ਆਈ ਜਾਂਦੇ ਆ ਉਹਨਾਂ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਕਰਨਾ ਪਊ। ਜਿਸ ਤਰ੍ਹਾਂ ਟਰੰਪ ਕਹਿ ਰਿਹਾ ਜਾਂ ਸਾਰਾ ਹੀ ਹੁਣ ਰਾਈਟਿਸਟ ਪੋਲਿਟਿਕਸ ਜਿੰਨੀ ਵੀ ਹੈ, ਅੰਦਰ ਤੇ ਬਾਹਰ ਦਾ ਰੌਲਾ ਪਿਆ ਹੋਇਆ। ਹਾਲਾਂਕਿ ਆਪ ਅਸੀਂ ਅੰਦਰੋਂ ਬਾਹਰ ਜਾ ਰਹੇ ਹਾਂ ਲਗਾਤਾਰ, ਪਰ ਜੇ ਕੋਈ ਇੱਥੇ ਆ ਜੇ ਤੇ ਉਹ ਸਾਨੂੰ ਲੱਗਦਾ ਇਹ ਬਾਹਰੀ ਹੈ, ਸਾਡਾ ਬਚਾਓ ਇਹਦੇ ਵਿੱਚ ਹੈ ਨਹੀਂ। ਇਸ ਕਿਸਮ ਦੀ ਜਿਹੜੀ ਰਾਜਨੀਤੀ ਨੂੰ ਲੈ ਕੇ ਉਹ ਚੱਲੇ ਸੀਗੇ, ਅਚਾਨਕ ਇਹ ਸੁਪਨਾ ਕਿੱਥੋਂ ਆ ਗਿਆ ਕਿ ਪਾਰਟੀ ਬਣਾਉਣੀ ਹੈ? ਪਾਰਟੀ ਬਣਾ ਕੇ ਤੇ ਸੱਤਾ ਦੇ ਹਾਸਲ ਕਰਨ ਦਾ ਇੱਕ ਮਨਸ਼ਾ ਜ਼ਾਹਰ ਹੁੰਦੀ ਹੈ, ਪਰ ਜੇ ਤੁਸੀਂ ਇਹ ਕਹੋ ਕਿ ਉਹਦੇ ਨਾਲ ਪੰਥਕ ਫੈਲਾਅ ਹੋ ਜਾਊਗਾ, ਨਸ਼ੇ ਖਤਮ ਹੋ ਜਾਣਗੇ, ਆ ਜਿਹੜੇ ਆਏ ਸੀ ਇਹਨਾਂ ਨੇ ਕਿੰਨੇ ਕੁ ਕਰ ਲਏ ਇਹ ਦੇਖ ਲਓ। ਮੈਨੂੰ ਤੇ ਨਹੀਂ ਲੱਗਦਾ ਹਾਹਾਕਾਰ ਮੱਚੀ ਆ। ਕਿਸੇ ਖਬਰ ਨਹੀਂ ਆਉਣ ਦਾ ਮਤਲਬ ਇਹ ਨਹੀਂ ਕਿ ਥੱਲੇ ਨਸ਼ਾ ਨਹੀਂ ਵਿਕ ਰਿਹਾ, ਬਹੁਤ ਵਿਕ ਰਿਹਾ। ਜਦੋਂ ਇਹਨਾਂ ਤੇ ਦਬਾਅ ਪੈਂਦਾ, ਇਹ ਕੀ ਕਰਦੇ ਆ ਕਿ ਚਲੋ ਉਹਨੂੰ ਫੜ ਲਓ, ਉਹਨੂੰ ਫੜ ਲਓ, ਕੁਛ ਕਰ ਕਰਾ ਕੇ ਦੇਖੋ ਜੀ ਇੰਨੇ ਕੇਸ ਬਣਾਤੇ ਆ, ਨਸ਼ਾ ਇੰਨਾ ਹੀ, ਜਿੰਨੇ ਕੇਸ ਬਣ ਗਏ ਉਨਾ ਹੀ ਜਿਵੇਂ ਲੋਕਾਂ 'ਚ ਪ੍ਰਚਾਰਿਆ ਜਾਂਦਾ ਪੁਲਿਸ ਵੱਲੋਂ ਕਿ ਨਸ਼ਾ ਖਤਮ ਹੋ ਗਿਆ। ਮੈਂ ਬਰੀਫ 'ਚ ਇਹੀ ਗੱਲ ਕਹਿਣੀ ਚਾਹੁੰਦਾ, ਇਹ ਕੋਈ ਬਹੁਤ ਸ਼ੁਭ ਸ਼ਗਨ ਨਹੀਂ ਹੈ ਨਵੀਆਂ ਨਵੀਆਂ ਪਾਰਟੀਆਂ ਬਣਾਈ ਜਾਣ। ਅੱਗੇ ਹੀ 8-10 ਪਾਰਟੀਆਂ ਹੈਗੀਆਂ ਅਕਾਲੀ ਦਲ ਦੇ ਨਾਂ ਤੇ। ਤੁਸੀਂ ਜੇ ਸੱਚੀ ਮੁੱਚੀ ਪ੍ਰਚਾਰ ਤੇ ਪ੍ਰਸਾਰ ਕਰਨਾ ਸਿੱਖੀ, ਸਿੱਖ ਫਲਸਫੇ ਦਾ, ਜਿਹੜਾ ਉਹਨਾਂ ਦੇ ਬਾਣੇ ਤੋਂ ਲੱਗਦਾ ਵੀ amritpal ਹੁਣਾਂ ਦੇ ਜਾਂ ਉਹਨਾਂ ਦੇ ਪਿਤਾ ਜੀ ਵੱਲੋਂ, ਤਾਂ ਫਿਰ ਤੁਸੀਂ ਇੱਕ ਅਲੱਗ-ਅਲੱਗ ਚੁੱਲ੍ਹੇ ਬਣਾ ਕੇ ਕਿਉਂ ਚੱਲ ਰਹੇ? ਜਿਵੇਂ ਤੁਸੀਂ ਚੱਲ ਰਹੇ ਸੀ ਉਂਝ ਹੀ ਚੱਲਦੇ ਰਹਿੰਦੇ। ਲੋਕਾਂ ਨੇ ਪਹਿਲਾਂ ਵੀ ਤਾਂ ਐਡਾ ਵੱਡਾ ਹੰਗਾਰਾ ਦਿੱਤਾ। ਇਹ ਇੱਕ ਕਿਸਮ ਦਾ ਕਾਹਲੀ ਚ ਲਿਆ ਗਿਆ ਕਦਮ ਆ। ਔਰ ਇਹ ਜਿਹੜੇ ਐਡਵਾਈਜ਼ਰ ਇਹ ਕਹਿੰਦੇ ਆ ਕਿ ਅਸੀਂ ਸ਼ਾਇਦ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹਨੂੰ ਚਿੱਤ ਕਰ ਦਿਆਂਗੇ, ਉਹਨੂੰ ਖਤਮ ਕਰ ਦਿਆਂਗੇ ਤੇ ਉਹਦੀ ਜਗ੍ਹਾ ਅਸੀਂ ਲੈ ਲਾਂਗੇ ਜਾਂ ਐਸਜੀਪੀਸੀ ਤੇ ਕਬਜ਼ਾ ਕਰ ਲਾਂਗੇ।
ਸਫਲ ਹੋਵੇਗੀ ਫਿਰ ਜਿਹੜੀ ਨਵੀਂ ਜਿਹੜੀ ਪਾਰਟੀ ਬਣੀ ਹੈ ਫਿਰ ਇਸ?
ਨਹੀਂ, ਦੇਖੋ ਪਤਾ ਕੀ ਹੈ, ਜਦੋਂ ਤੁਸੀਂ ਸੱਤਾ ਦੇ ਵਿੱਚ ਹੁਣ ਤੁਸੀਂ ਸਫਲਤਾ ਦਾ ਤੇ ਇੱਥੋਂ ਅੰਦਾਜ਼ਾ ਲਾ ਲਓ।
ਅਨਾਉਂਸਮੈਂਟ ਆ ਗਈ ਜੀ, ਇੱਕ ਪਾਰਟੀ ਬਣਨ ਲੱਗੀ ਆ ਜਿਹਦੇ ਪ੍ਰਧਾਨ ਉਹਨਾਂ ਨੇ ਆਪ ਹੀ ਆਪਣੇ ਆਪ ਨੂੰ ਅਨਾਉਂਸ ਕਰਤਾ ਕਿ ਜਿਹੜੇ ਉਹਨਾਂ ਦੇ ਪਿਤਾ ਜੀ amritpal ਹੁਣਾਂ ਦੇ, ਉਹ ਉਹਨਾਂ ਦੇ ਪ੍ਰਧਾਨ ਹੋਣਗੇ ਤੇ ਇਹਦਾ ਨਾਂ ਹੋਊਗਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ, ਬ੍ਰੈਕਟ ਵਿੱਚ ਅਨੰਦਪੁਰ ਸਾਹਿਬ।
ਜੀ।
ਉਹ ਕਿਸੇ ਨੇ ਕਿਹਾ ਯਾਰ ਤੁਸੀਂ ਪਾਰਟੀ ਬਣਾ ਰਹੇ ਆ, ਵੋਟਾਂ ਤੇ ਸਾਰਿਆਂ ਦੀਆਂ ਲੈਣੀਆਂ, ਕਿਆ ਹੋਊਗਾ ਮੈਂ ਅੰਦਾਜ਼ਾ ਲਾ ਰਿਹਾ ਆ, ਤੁਸੀਂ ਇਕੱਲਾ ਜੇ ਸਿੱਖੀ ਦਾ ਜ਼ਿਆਦਾ ਤੜਕਾ ਲਾ ਦੋਗੇ ਅਨੰਦਪੁਰ ਸਾਹਿਬ ਦਾ ਤੇ ਫਿਰ ਮੁਸ਼ਕਲ ਹੋਊਗਾ। ਉਹ ਦੂਜੇ ਕਹਿਣਗੇ ਇਹ ਤੇ ਹੈ ਹੀ ਖਾਲਿਸਤਾਨੀ, ਪਹਿਲਾਂ ਹੀ ਅਕਸ ਇਹੋ ਜਿਹਾ, ਫਿਰ ਹੋਰ ਹੋ ਜਾਊਗਾ ਤੇ ਆਪਾਂ ਜਿੱਤੇ ਨਹੀਂ ਸਕਦੇ।
ਬਿਲਕੁਲ।
ਕਿਸੇ ਕੁਛ ਪਾਕਟ ਵਿੱਚ ਭਾਵੇਂ ਮਾੜਾ ਮੋਟਾ ਕਰ ਲਈਏ ਪਰ ਆਪਾਂ ਕਰ ਨਹੀਂ ਸਕਦੇ ਕੁਛ। ਉਸ ਕਰਕੇ ਉਹਨਾਂ ਨੇ ਉਹਦਾ ਨਾਂ ਹੀ ਰੱਖ ਦਿੱਤਾ ਅਕਾਲੀ ਦਲ varis punjab de। ਹੁਣ ਉਹ ਦੀਪ ਸਿੱਧੂ ਦੀ ਵੀ ਲੈਗੇਸੀ ਨੂੰ ਨਾਲ ਜੋੜਤਾ। ਇਸ ਕਰਕੇ ਮੈਨੂੰ ਤਾਂ ਇੰਝ ਲੱਗਦਾ ਕਿ ਤੁਸੀਂ ਸਾਰੇ ਬੰਦੇ, ਜਿਸ ਤਰ੍ਹਾਂ ਤੁਸੀਂ ਵੀ ਹੈਰਾਨ ਆ, ਅਸੀਂ ਵੀ ਹੈਰਾਨ ਆ ਕਿ ਜਿਸ ਮਕਸਦ ਲਈ ਸੀਨ ਤੇ amritpal ਹੁਣੀ ਆਏ, ਉਹ ਮਕਸਦ ਤੇ ਇੱਕ ਪਾਸੇ ਰਹਿ ਗਿਆ, ਉਹ ਤੇ ਨਹੀਂ ਹੁਣ ਹੋਊਗਾ। ਹੁਣ ਤੇ ਤੁਸੀਂ ਪੋਲੀਟੀਕਲ ਪਾਵਰ ਚਾਹੁੰਦੇ ਆ, ਪੋਲੀਟੀਕਲ ਪਾਵਰ ਚਾਹੁੰਦੇ ਆ ਇੱਕ ਸਿੱਖੀ ਦੇ ਨਾਂ ਦੇ ਉੱਤੇ, ਪਰ ਐਟ the same time ਹੋਰ ਕੁਝ ਇਹਨਾਂ ਦਾ ਬਣੇ ਜਾਂ ਨਾ ਬਣੇ, ਅਕਾਲੀ ਦਲ ਦੇ ਚੂਲਾਂ 'ਚ ਤੇਲ ਦੇਣ ਲਈ ਇਹ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਜ਼ਰੂਰ ਕਾਮਯਾਬ ਹੋ ਸਕਦੇ। ਕਿਉਂ? ਕੁਛ ਨਾ ਕੁਛ ਤੇ ਸਾਡੇ ਭਾਵੁਕ ਯੂਥ ਕਹਿ ਲਓ, ਲੋਕ ਕਹੋ, ਉਹਦੇ ਵੀ ਭਗਤ ਹੋਣਗੇ। ਜਿਵੇਂ ਅੱਜ ਤੱਕ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਫਾਲੋਅਰ ਆ ਜਾਂ ਉਹਨਾਂ ਦੀ ਉਹ ਅਪੀਲ ਸੀ ਉਦੋਂ, ਜਿਸ ਢੰਗ ਨਾਲ ਉਹਨਾਂ ਨੇ ਸਾਰਾ ਆਪਣਾ ਸੱਤਾ ਹੰਢਾਈ ਔਰ ਆਪਣਾ ਪੰਜਾਬ 'ਚ ਇਨਡਾਇਰੈਕਟਲੀ ਰਾਜ ਹੀ ਸੀ ਉਦੋਂ, ਕੋਈ ਸਵਾਲ ਨਹੀਂ ਸੀ ਪੈਦਾ ਹੁੰਦਾ ਉੱਥੋਂ ਸੁਨੇਹਾ ਆ ਜੇ ਤੇ ਗੱਲ ਪੂਰੀ ਨਾ ਹੋਵੇ। ਏਡੀ ਵੱਡੀ ਜਿਹੜੀ ਉਹ ਸੱਤਾ ਆ, ਉਹ ਸਾਰਿਆਂ ਦੀ ਆਪੋ ਆਪਣੀ ਇੱਕ ਜਗ੍ਹਾ ਹੈਗੀ ਹੈ ਔਰ ਉਹ ਜਦੋਂ ਚੱਲਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਉਹ ਵੀ ਇਹੀ ਪੰਥਕ ਏਜੰਡੇ ਤੇ ਆ, ਉਹਨਾਂ ਨੂੰ ਇਹ ਚੋਟ ਜ਼ਰੂਰ ਪਾ ਸਕਦੇ। ਫਿਰ ਇਹਦਾ ਮਤਲਬ ਤੇ ਇਹ ਨਿਕਲੂਗਾ ਕਿ ਸਿੱਖੀ ਦਾ ਫੈਲਾਅ ਕਰਨਾ ਜਾਂ ਅੰਮ੍ਰਿਤ ਪ੍ਰਸਾਰ ਤੇ ਪ੍ਰਚਾਰ ਕਰਨਾ, ਉਹਦੀ ਜਗ੍ਹਾ ਇਹ ਇਹਨਾਂ ਦੀਆਂ ਚੂਲਾਂ ਹਿਲਾਉਣ ਲਈ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਣਾਂ ਦਾ, ਉਹਦੇ ਲਈ ਇਹ ਆਏ ਆ। ਉਹਦੇ 'ਚ ਜਿੰਨਾ ਉਲਝਣਾਂ ਬਣਨਗੀਆਂ, ਜਾਣੀ ਜਿੱਤਣਾ ਜਾਂ ਹਰਾਉਣਾ, ਇਹ ਜਿੱਤਣ ਦੇ ਨਾਲੋਂ ਜ਼ਿਆਦਾ ਦੂਜਿਆਂ ਨੂੰ ਜਿਹੜਾ ਮੁੱਖ ਧਿਰ ਆ ਹਰਾਉਣ ਲਈ, ਉਹਨਾਂ ਲਈ ਇਹ ਜ਼ਰੂਰ ਇੱਕ ਸਿਰਦਰਦੀ ਪੈਦਾ ਹੋਊਗੀ, ਬਸ਼ਰਤੇ ਕਿ ਸ਼੍ਰੋਮਣੀ ਅਕਾਲੀ ਦਲ ਸੱਚੀ ਜਿਸ ਤਰੀਕੇ ਦਾ ਉਹ ਪਹਿਲਾਂ ਅਕਾਲੀ ਦਲ ਸੀ, ਸੜਕਾਂ ਤੇ ਲੜਨ ਵਾਲਾ, ਜੇਲ੍ਹਾਂ ਭਰਨ ਵਾਲਾ, ਜੇ ਬਸ਼ਰਤੇ ਕਿ ਜੇ ਉਹ ਉਸ ਦਿਨ ਨੂੰ ਚੱਲ ਪੈਂਦੇ ਆ ਫਿਰ ਇਹ ਵਿੱਚੇ ਰੁਲ ਰਲ ਜਾਊਗਾ, ਕਿਉਂਕਿ ਲੋਕੀ ਨਵਾਂ ਨਵਾਂ ਨਹੀਂ ਚਾਹੁੰਦੇ।
ਜੀ।
ਲੋਕ ਤੇ ਉਹ ਚਾਹੁੰਦੇ ਆ ਕਿ ਜਿਹੜੇ ਜਿਨ੍ਹਾਂ ਨੂੰ ਪਰਖਿਆ ਆ, ਪਰਤਾਇਆ, ਨਵੇਂ ਨੂੰ ਕਰਕੇ ਦੇਖਿਆ, ਹੁਣ ਤੇ ਹੋਰ ਵੀ ਪਛਤਾਉਂਦੇ ਆ।
ਬਿਲਕੁਲ। ਜੇ ਇੱਕ ਪਾਸੇ ਗੱਲ ਕੀਤੀ ਜਾਵੇ amritpal singh ਜੇਲ੍ਹ ਦੇ ਵਿੱਚ ਨੇ, ਪਰ ਪਾਰਟੀ ਕਿਵੇਂ ਕੰਮ ਕਰੇਗੀ? ਕਿਉਂਕਿ ਐਲਾਨ ਤਾਂ ਹੋ ਚੁੱਕੇ ਨੇ, ਪਾਰਟੀ ਕਿਵੇਂ ਕੰਮ ਕਰੇਗੀ ਫਿਰ ਹੁਣ?
ਉਹ ਕਮੇਟੀਆਂ ਬਣਾਤੀਆਂ, 10-15 ਰੈਜ਼ੋਲੂਸ਼ਨ ਪਾਤੇ ਆ, ਇੱਕ ਕਮੇਟੀ 5 ਮੈਂਬਰੀ ਬਣਾਤੀ ਆ ਜਿਹੜੀ ਕਿ ਓਵਰਆਲ ਇਸ ਗੱਲ ਦੀ ਹੋਊਗੀ। ਉਹ ਆਪ ਕਰਤੇ ਧਰਤੇ ਰਹੇ amritpal, ਇਹ ਤਰਸੇਮ ਸਿੰਘ ਹੋਣਾਂ ਕੋਲੋਂ ਲੈ ਲਈਏ ਜਿਹੜੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਲਈ ਸੀਗੀ, ਤੇ ਉਹਦੇ ਗਾਂਹ ਕਨਸਟੀਟਿਊਸ਼ਨ ਹੋਰ ਕਈ ਕੁਛ ਕਮੇਟੀਆਂ ਅਲੱਗ-ਅਲੱਗ ਕਿਸਮ ਦੀਆਂ ਬਣਾਤੀਆਂ। ਉਹ ਕਮੇਟੀਆਂ ਕੰਮ ਕਰਨਗੀਆਂ, ਪਰ ਜਦੋਂ ਉਹਨਾਂ ਦੇ ਮੈਂਬਰਾਂ ਨੂੰ ਜਾਂ ਹੋਰਨਾਂ ਨੂੰ ਸਾਰੇ ਕਿਸੇ ਨੂੰ ਦੇਖਦੇ ਆ ਉਸ ਪ੍ਰਕਿਰਿਆ ਨੂੰ, ਉਹ ਪੇਪਰ ਤੇ ਤਾਂ ਬਹੁਤ ਸੋਹਣੀ ਲੱਗਦੀ ਆ ਕਿ ਜਿਵੇਂ ਬਿਲਕੁਲ ਵੱਡਾ ਇੱਕ ਚਾਰਟਰ ਤਿਆਰ ਹੋ ਗਿਆ, ਇੱਕ ਨਵੀਂ ਚੀਜ਼ ਬਣ ਗਈ ਹੈ, ਪਰ ਧਰਾਤਲ ਤੇ ਉਸ ਨੂੰ ਜਮਾ ਪਾਉਣਾ ਜਾਂ ਉਸ ਨੂੰ ਉਹਦੀ ਪਕੜ ਮਜ਼ਬੂਤ ਕਰਨੀ, ਲੋਕਾਂ ਦੇ ਮਨਾਂ ਦੇ ਉੱਤੇ ਛਾਉਣਾ, ਉਹ ਐਜ਼ ਏ ਪਾਰਟੀ ਮੈਨੂੰ ਲੱਗਦਾ ਬੜਾ ਚੁਣੌਤੀਪੂਰਵਕ ਆ, ਕੋਈ ਸੌਖਾ ਕੰਮ ਨਹੀਂ ਹੈ।
ਪਰ ਇੱਕ ਪਾਸੇ ਦੇਖੀਏ ਜੇ ਹੁਣ ਨਵੀਂ ਅਕਾਲੀ ਦਲ ਬਣ ਚੁੱਕੀ ਹੈ ਤਾਂ ਪੁਰਾਣਿਆਂ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਖਤਰੇ ਦੀ ਘੰਟੀ ਉਹਨਾਂ ਨੂੰ ਫਿਰ ਵੱਜ ਗਈ ਉਹਨਾਂ ਦੇ।
ਦੇਖੋ, ਮੈਂ ਤੇ ਕਹਿ ਹੀ ਰਿਹਾ ਇਸ ਗੱਲ ਨੂੰ ਵੀ ਉਹਨਾਂ ਲਈ ਇਹ ਚੁਣੌਤੀ ਜ਼ਰੂਰ ਆ, ਕਿਉਂਕਿ ਜਿੰਨੀਆਂ ਦੁਕਾਨਾਂ ਜ਼ਿਆਦਾ ਖੋਲ੍ਹ ਜਾਣਗੀਆਂ, ਇੱਕੋ ਹੀ ਸੌਦਾ ਵੇਚਣਾ ਤੇ ਕੰਪੀਟੀਟਰ ਤੇ ਪੈਦਾ ਹੋ ਗਏ ਨਾ। ਤੇ ਇਸ ਲਈ ਜਿਹੜੀ ਪਹਿਲਾਂ ਵੱਡੀ ਦੁਕਾਨ ਆ, ਪੁਰਾਣੀ ਦੁਕਾਨ ਆ, ਤੇ ਉਹਦੇ ਲਈ ਤੇ ਇਹ ਘਾਟਾ ਹੀ ਹੈ। ਕਿੰਨੀਆਂ ਵੀ ਵੋਟਾਂ ਭਾਵੇਂ ਉਹ 2 ਲੱਖ 4 ਲੱਖ ਵੋਟਾਂ ਇੱਧਰ ਉੱਧਰ ਕਰ ਦੇਣ, ਉਹਨੇ ਨਾਲ ਸਾਰੀ ਖੇਲ ਜਿਹੜੀ ਆ ਉਹ ਬਦਲ ਜਾਂਦੀ ਆ। ਇਸ ਲਈ ਇਹ ਹੈ ਤੇ ਇਹ ਇੱਕ ਚੁਣੌਤੀ ਆ, ਪਰ ਲੋਕ ਬੜੇ ਸਿਆਣੇ ਹੁੰਦੇ ਆ। ਸਾਡੇ ਪੰਜਾਬ ਦੇ ਵਿੱਚ ਇੱਕ ਇਹ ਵੀ ਦਿੱਕਤ ਹੈ, ਸਾਡੇ ਪੰਜਾਬ ਦੇ ਵਿੱਚ ਹਰਾਉਣ ਵੱਲ ਜ਼ਿਆਦਾ ਜ਼ੋਰ ਦਿੰਦੇ ਆ, ਜਿਤਾਉਣ ਵੱਲ ਘੱਟ ਦਿੰਦੇ ਆ। ਇਹ ਤਾਂ ਨਹੀਂ ਬਚਣਾ ਨਹੀਂ ਚਾਹੀਦਾ। ਉਹ ਵੈਸੇ ਵੀ ਸਾਡੇ ਨਾਅਰਾ ਪੁਰਾਣਾ ਇਹੋ ਹੀ ਆ, ਉਹ ਮਾਰ ਦਿਓ ਛੱਡਿਓ ਨਾ, ਬਾਕੀ ਬਾਅਦ ਚ ਵੇਖ ਲਾਂਗੇ। ਬਾਅਦ ਚ ਕੀ ਵੇਖਣਾ, ਉਹ ਪਹਿਲਾਂ ਵੇਖੋ ਵੀ ਜੇ ਮਾਰਨਾ ਕਿਸੇ ਨੂੰ ਜਾਂ ਕੁੱਟਣਾ ਜਾਂ ਕਿਸੇ ਨੂੰ ਕੁਝ ਕਰਨਾ, ਇਹ ਸਾਡੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਹੀ ਸਮਝ ਲਓ, ਇੰਝ ਹੀ ਕਰਦੇ ਆ। ਇਹ ਸੋਚ ਚੋਂ ਬਾਹਰ ਆਉਣਾ ਚਾਹੀਦਾ, ਇਹ ਕੋਈ ਬਹੁਤੀ ਸਮਝਦਾਰੀ ਦੀ ਸੋਚ ਨਹੀਂ ਹੈਗੀ। ਤੇ ਜਿਤਾਉਣ ਵੱਲ ਚੰਗੇ ਲੋਕਾਂ ਨੂੰ ਜਿਤਾਓ, ਚੰਗੀਆਂ ਪਾਰਟੀਆਂ ਨੂੰ ਜਿਤਾਓ, ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ, ਪਰ ਇਹ ਨਹੀਂ ਕਿ ਇਹਨੂੰ ਵੀ ਕੱਢ ਦਿਓ, ਇਹਨੂੰ ਵੀ ਕੱਢ ਦਿਓ ਤੇ ਜਿਹੜਾ ਬਾਕੀ ਸਾਰਾ ਮਾਲ ਆ ਉਹ ਸੋਨਾ ਹੀ ਸੋਨਾ ਆ। ਆ ਸੋਨਾ, ਉਹ ਕਹਿੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਏ, ਹੁਣ ਉਹ ਹੁਣ ਭੱਠੀ 'ਚ ਹੀ ਸੁੱਟਣ ਵਾਲਾ ਸੋਨਾ ਜਿਹੜਾ ਲੈ ਆਏ ਹਾਂ ਅਸੀਂ।
ਬਿਲਕੁਲ, ਜੇ ਦੂਜੇ ਪਾਸੇ ਗੱਲ ਕਰੀ ਜਾਵੇ, ਇੱਕ ਫੋਟੋ ਬੜੀ ਵਾਇਰਲ ਹੋ ਰਹੀ ਆ ਕਿ amritpal ਦੀ ਜਿਹੜੀ ਕਿ ਰੈਲੀ ਸੀ ਉਹ ਫਲੋਪ ਹੋ ਗਈ ਆ, ਇਹ ਵੀ ਜਿਹੜੀ ਕਿ ਖਬਰਾਂ ਸਾਹਮਣੇ ਆ ਰਹੀਆਂ ਨੇ।
ਇਸੇ ਕਰਕੇ ਨਾ ਲੋਕੀ ਪਾਰਟੀਆਂ ਨਾਲ ਨਹੀਂ ਓਨਾ ਜੁੜੇ ਹੋਏ, ਸਿੱਖ ਸਮੁਦਾਇ ਦੀ ਗੱਲ ਕਰ ਰਹੇ, ਉਹ ਧਰਮ ਦੇ ਨਾਲ ਜੁੜੇ ਆ, ਉਹ ਆਸਥਾ ਦੇ ਨਾਲ ਜੁੜੇ। ਤੇ ਜੇ ਅਕਾਲੀ ਦਲ ਨੂੰ ਇੰਨੀ ਧੂਲ ਚੱਟਣੀ ਪਈ ਹੈ, ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਬਾਦਲ ਉਹਨਾਂ ਨੂੰ, ਉਹ ਆਸਥਾ ਨੂੰ ਚੋਟ ਲੱਗੀ ਕਰਕੇ ਨਾ, ਇਸੇ ਕਰਕੇ ਲੋਕਾਂ ਦੇ ਮਨ ਖੱਟੇ ਹੋਏ। ਹੁਣ ਉਹ ਆਸਥਾ ਦੁਬਾਰਾ ਕਿਵੇਂ ਪੈਦਾ ਕਰਨੀ ਇਹ ਤੇ ਇਹਨਾਂ ਦੀ ਹੈਗੀ, ਪਰ ਇਹਨਾਂ ਨੇ ਤੇ ਉਹ ਆਸਥਾ ਲੈ ਕੇ ਚੱਲੇ ਸੀ।
ਇਸ ਕਰਕੇ ਬੜਾ ਵੱਡਾ ਰਿਸਪੌਂਸ ਸੀ।
ਨਹੀਂ, ਇਹਨਾਂ ਦਾ
ਆਸਥਾ ਸ਼ੁਰੂ ਚ amritpal ਲੈ ਕੇ ਚੱਲਿਆ ਨਾ, ਉਹ ਆਸਥਾ ਤੋਂ ਹਟ ਕੇ ਹੁਣ ਤੇ ਪਤਾ ਲੱਗ ਗਿਆ ਕਿ ਇਹਨਾਂ ਨੂੰ ਲੱਗਦਾ ਕਿ ਆਹ ਕੰਮ ਸੌਖਾ ਲੋਕਾਂ ਦੇ ਵਿੱਚ ਵੀ ਆਪਾਂ ਪੋਲੀਟੀਕਲ ਪਾਰਟੀ ਬਣਾਓ ਆਪਣਾ, ਜੇ ਬਾਕੀ ਦੇ ਹੈ ਤੇ ਅਸੀਂ ਵੀ ਆਪਣਾ ਰਾਜ ਭਾਗ ਕਰੀਏ, ਕੁਛ ਆਪਣਾ ਉਧਰ ਨੂੰ ਚੱਲੀਏ, ਉਸ ਕਿਸਮ ਦੇ ਪਾਸੇ ਚੱਲ ਪਏ ਤੇ ਫਿਰ ਲੋਕ ਇਹਨਾਂ ਨੂੰ ਉਸੇ ਤਰ੍ਹਾਂ ਵੇਖਣਗੇ ਜਿਵੇਂ ਬਾਕੀ ਪਾਰਟੀਆਂ ਨੂੰ ਦੇਖਦੇ ਆ, ਥੋੜਾ 19-21 ਦੇ ਫਰਕ ਨਾਲ।
ਲੈ ਕੇ ਚੱਲਿਆ, ਬਿਲਕੁਲ।
ਇੰਨਾ ਸੌਖਾ ਨਹੀਂ ਇਹਨੂੰ ਜਮਾ ਪਾਉਣਾ।
ਬਿਲਕੁਲ ਬਿਲਕੁਲ, ਤਾਂ ਹੀ ਵੀ ਵੀਡੀਓ ਵੀ ਸਾਹਮਣੇ ਵਾਇਰਲ ਹੋ ਰਹੀਆਂ ਨੇ ਵੀ ਕੁਰਸੀਆਂ ਜਿਹੜੀ ਖਾਲੀ ਦੀ ਖਾਲੀਆਂ ਪਈਆਂ ਨੇ, ਵੀ ਜਿਹੜਾ ਹੋਕਾ ਦਿਆ ਸੀਗਾ ਉਹ ਹਿਸਾਬ ਦੇ ਨਾਲ ਲੋਕ ਨਹੀਂ ਪਹੁੰਚੇ ਉੱਥੇ।
ਨਹੀਂ, ਲੋਕ ਮੈਂ ਤਾਂ ਇਹ ਕਹਿੰਦਾ ਨਾ ਕਿ ਜਿਹੜਾ ਲੋਕਾਂ ਦਾ ਮੁੱਦਾ ਪੰਜਾਬ ਦੇ ਵਿੱਚ ਕਿ ਇੱਕ ਸਿੱਖ ਫਲਸਫਾ ਜਾਂ ਸਿੱਖ ਜੀਵਨ ਜਾਂਚ ਜਿਹੜੀ ਹੈ ਉਹ ਇੱਕ ਸੈਕੂਲਰ ਹੈਗੀ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰੇ ਮਜ਼ਹਬਾਂ ਨੂੰ ਜਾਂ ਜਾਤ ਧਰਮ ਫਿਰਕੇ ਸਾਰਿਆਂ ਨੂੰ, ਉਹਨਾਂ ਦਾ ਵਿੱਚ ਘੱਟੋ ਘੱਟ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੋ ਜਿਹੀ ਕੋਈ ਨਹੀਂ ਹੈਗੀ।
ਹੂੰ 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 ਹੂੰ
ਬਾਕੀ ਪੋਲਿਟਿਕਸ ਵਾਲੇ ਤੇ ਸਾਰੇ ਇਹਨਾਂ ਚੀਜ਼ਾਂ ਨੂੰ ਵਰਤਦੇ ਹੀ ਵਰਤਦੇ ਆ, ਡੇਰਿਆਂ ਨੂੰ ਵੀ ਵਰਤਦੇ ਆ, ਧਰਮ ਨੂੰ ਵੀ ਵਰਤਦੇ ਆ, ਜਾਤ ਨੂੰ ਵੀ ਵਰਤਦੇ ਆ, ਬਾਕੀ ਪੈਸਾ ਧੇਲਾ ਤੇ ਹੈ ਹੀ ਹੈ।
ਹੂੰ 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 ਜੀ ਜੀ ਬਿਲਕੁਲ।
ਇਸ ਕਰਕੇ ਇਹ ਜਿਹੜਾ ਕਿ ਤੁਸੀਂ ਫੋਟੋ ਵਾਇਰਲ ਆ ਉਹ ਤੇ ਇਸੇ ਕਰਕੇ ਆ ਕਿ ਉਸ ਦਾ ਰਿਸਪੌਂਸ ਉਸ ਪੱਧਰ ਤੇ ਜਿੱਥੇ ਲੋਕੀ ਪੰਥਕ ਆਕਾਂਖਸ਼ਾਵਾਂ, ਧਾਰਮਿਕ ਆਕਾਂਖਸ਼ਾਵਾਂ ਪੂਰੀਆਂ ਕਰਨੀਆਂ ਚਾਹੁੰਦੇ ਸੀ, ਉਹਨਾਂ ਨੂੰ ਲੱਗਦਾ ਸੀ ਇਹ ਮੁੰਡਾ ਬੜਾ ਤਕੜਾ ਕੁਰਬਾਨੀ ਵਾਲਾ ਤੇ ਇੱਕ ਸੱਚੀ ਮੁੱਚੀ ਧੜੱਲੇਦਾਰ, ਜਿਵੇਂ ਦੀਪ ਸਿੱਧੂ ਦਾ ਵੀ ਇੱਕ ਸ਼ੁਰੂ ਸ਼ੁਰੂ ਚ ਕਾਫੀ ਸੀਗਾ, ਬਾਅਦ ਵਿੱਚ ਤੇ ਚਲੋ ਸੀਨ ਤੋਂ ਪਰੇ ਚਲਾ ਗਿਆ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਇਸੇ ਤਰ੍ਹਾਂ ਸਾਡੇ ਬੰਦੇ ਰਿਸਪੌਂਡ ਕਰਦੇ ਆ ਉਸ ਬੈਕਗਰਾਉਂਡ ਚੋਂ, ਜਿਹੜੀ ਪੰਥਕ ਸੋਚ ਚੋਂ, ਸਿੱਖੀ ਸੋਚ ਵਿੱਚੋਂ, ਤੇ ਇਹਨਾਂ ਨੂੰ ਇਹਨੂੰ ਕੁਛ ਨਹੀਂ, ਮਤਲਬ ਹੁਲਾਰਾ ਮਿਲ ਗਿਆ, ਬਹੁਤ ਤਕੜਾ ਮਿਲ ਗਿਆ।
ਹੂੰ ਜੀ। ਹੂੰ
ਹੁਣ ਉਹ ਇਹ ਜਿਹੜੀ ਇਹਨਾਂ ਨੇ ਇੱਕਦਮ ਜੰਪ ਕਰਤਾ ਵੀ ਲੈ ਅਸੀਂ ਤੇ ਸ਼ਾਇਦ ਲੋਕਾਂ ਦਾ ਇੰਨਾ ਜ਼ਿਆਦਾ ਰਿਸਪੌਂਸ ਆ, ਲੋਕ ਸਾਨੂੰ ਇੰਨਾ ਪਿਆਰ ਕਰਦੇ ਆ, ਲੋਕ ਸਾਨੂੰ ਇੰਨਾ ਪ੍ਰਵਾਨ ਅਸੀਂ ਚੜ੍ਹ ਗਏ ਆ ਕਿ ਸਾਨੂੰ ਤੇ ਬਸ ਬੰਦੇ ਖੜੇ ਕਰਨ ਦੀ ਲੋੜ ਆ, ਲੋਕਾਂ ਨੇ ਧੜਾ ਧੜ ਵੋਟਾਂ ਪਾ ਦੇਣੀਆਂ।
ਹੂੰ ਹੂੰ ਹੂੰ
ਉਹ ਖੇਲ ਹੋਰ ਤਰ੍ਹਾਂ ਦੀ ਹੋਊਗੀ। ਪਹਿਲਾਂ ਤੇ ਇਹ ਇਸ ਪਾਸੇ ਨੂੰ ਹੀ ਚੱਲਣਾ ਉਹ ਲੋਕਾਂ ਲਈ ਇੱਕ ਕਿੰਤੂ ਪਰੰਤੂ ਦਾ ਸਵਾਲ ਮਨਾਂ 'ਚ ਖੜਾ ਹੋ ਗਿਆ।
ਹੂੰ ਕੀ ਬਿਲਕੁਲ, ਕੀ ਲੱਗਦਾ ਫਿਰ ਵੀ ਲੋਕਾਂ ਦੇ ਦਿਲਾਂ ਤੇ ਰਾਜ ਫਿਰ ਕਰੇਗੀ ਫਿਰ ਇਹ ਪਾਰਟੀ ਫਿਰ ਇਸ ਵਾਰ ਫਿਰ?
ਮੈਂ ਤੇ ਕਿੰਨੀ ਵਾਰੀ ਕਹਿ ਗਿਆ ਕਿ ਔਖਾ ਆ, ਬਹੁਤ ਕਠਿਨ ਰਸਤਾ ਹੈਗਾ ਇਹ।
ਹੂੰ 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 ਹੂੰ
ਇੱਥੇ ਇਹਨਾਂ ਨੂੰ ਜੇ ਸਮਝੋ ਕਿ ਉਹਨਾਂ ਨੂੰ ਸੀਟਾਂ ਮਿਲ ਕੇ ਤੇ ਉਹ ਫਟਾਫਟ, ਜਿਵੇਂ ਪਾਰਲੀਮੈਂਟ ਦਾ ਹੋ ਗਿਆ ਮੁਫਤ 'ਚ ਹੀ, ਜਿਵੇਂ ਆਪ ਦਾ ਵੀ ਕਾਫੀ, ਪਰ ਆਪ ਇਸ ਤਰ੍ਹਾਂ ਨਹੀਂ ਹੈ, ਉਹ ਬਹੁਤ ਕੰਮ ਕਰਦੇ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਦੂਜੇ ਆ, ਕਾਰਪੋਰੇਟ ਤਰੀਕੇ ਹੈਗੇ, ਉਸ ਤਰੀਕੇ ਨਾਲ ਪਹੁੰਚਦੇ ਆ, ਇਨਫੋਰਮੇਸ਼ਨ ਡਿਸਇਨਫੋਰਮੇਸ਼ਨ ਦੋਵੇਂ ਪਹੁੰਚਾਉਂਦੇ ਆ।
ਹੂੰ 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 ਜੀ। ਹੂੰ
ਇਹਨਾਂ ਨੂੰ ਤੇ ਇੱਕ ਭਾਵੁਕ ਹੋ ਕੇ ਲੋਕਾਂ ਨੇ ਪਾਈਆਂ ਸੀ ਵੀ ਮੁੰਡੇ ਨਾਲ ਧੱਕਾ ਹੈ ਨਾ, ਤੇ ਉਸ ਨੂੰ ਹੁਣ ਤੁਸੀਂ ਸਮਝੋ ਕਿ ਅਸੀਂ ਦੂਜੇ ਪਾਸੇ ਲੈ ਜਾਓ।
ਹੂੰ ਹੂੰ
ਮੈਨੂੰ ਲੱਗਦਾ ਇਹ ਪਾਰਟੀ ਜਿੱਤਣ ਜਿਤਾਉਣ ਨਾਲੋਂ ਉਹਨਾਂ ਨੂੰ ਆਪ ਤੇ ਭਾਵੇਂ ਲੱਗਦਾ ਹੋਵੇ ਕਿ ਅਸੀਂ ਬਹੁਤ ਇੱਥੇ ਕਰ ਸਕਦੇ ਹਾਂ, ਅਕਾਲੀ ਦਲ ਨੂੰ ਜਿਹੜਾ ਇੱਕ ਨਵੀਂ ਸਿਰਦਰਦੀ ਪੈਦਾ ਕਰਨ ਲਈ ਆਈ ਹੈ, ਜਿੱਤਣਾ ਜਿਤਾਉਣਾ ਤੇ ਅਜੇ ਕੋਈ ਇਹੋ ਜਿਹੀ ਗੱਲ ਲੱਗਦੀ ਨਹੀਂ।
ਹੂੰ ਇੱਥੇ ਇੱਕ ਮੁੱਖ ਮੰਤਰੀ ਸਾਹਿਬ ਦਾ ਬਿਆਨ ਵੀ ਸਾਹਮਣੇ ਆਉਂਦਾ ਵੀ ਜਿੰਨੀ ਮਰਜ਼ੀ ਆ ਪਾਰਟੀਆਂ ਬਣਾ ਲਓ, ਵਿਸ਼ਵਾਸ ਨਹੀਂ ਜਿੱਤ ਸਕਣਗੇ, ਇਹ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ।
ਨਹੀਂ ਠੀਕ ਹੈ, ਮੁੱਖ ਮੰਤਰੀ ਜੋ ਮਰਜ਼ੀ ਹੋਵੇ, ਉਹਨਾਂ ਦਾ ਇੱਕ ਆਪਣਾ ਤੇ ਦੇਖੋ ਆਪਣੇ ਇਲਾਕੇ 'ਚ ਹੈਗਾ।
ਹੂੰ ਹੂੰ
ਤੁਸੀਂ ਭਗਵੰਤ ਮਾਨ ਦੀ ਗੱਲ ਕਰ ਰਹੇ ਹਾਂ, ਉਹ ਤੇ ਵਿਸ਼ਵਾਸ ਇਸ ਕਿਸਮ ਦਾ ਲੈ ਪਾਉਣਾ ਹਾਂ, ਕੋਈ ਨਹੀਂ, ਮੁੱਖ ਮੰਤਰੀ ਕਈ ਇੰਡੀਆ 'ਚ ਹੈਗੇ ਆ,
ਹੂੰ ਭਗਵੰਤ ਮਾਨ ਜੀ ਮੁੱਖ ਮੰਤਰੀ। ਹੂੰ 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 <laughs> ਠੀਕ ਹੈ।
ਹਾਂ, ਗੁਆਂਢ 'ਚ ਵੀ ਸੈਣੀ ਹੈਗਾ ਤੇ ਉਹ ਵੀ ਚੰਡੀਗੜ੍ਹ ਹੀ ਹੁੰਦਾ।
ਹੂੰ, ਅੱਛਾ ਜੀ।
ਇਸ ਕਰਕੇ ਕਿਹੜੇ ਮੁੱਖ ਮੰਤਰੀ ਦੀ ਹੈ, ਕਿਉਂਕਿ ਸਭ ਨੂੰ ਪਤਾ ਲੱਗਣਾ ਚਾਹੀਦਾ ਨਾ।
ਹੂੰ ਹੂੰ
ਇਸ ਲਈ ਇਹ ਤੇ ਠੀਕ ਹੈ ਕਿ ਉਹਨਾਂ ਦਾ ਇਹ ਆ ਕਿ ਇਹ ਕਹਿਣਾ ਸੌਖਾ ਕਿ ਮੈਂ ਪਾਰਟੀ ਬਣਾ ਲਈ ਆ।
ਹੂੰ
ਹੁਣ ਜਿਸ ਤਰ੍ਹਾਂ ਤੁਸੀਂ ਵੀ ਆਏ ਆ, ਅਸੀਂ ਵੀ ਇੱਕ ਵਾਰੀ ਪਾਰਟੀ ਬਣਾਈ ਸੀ, ਡੈਮੋਕ੍ਰੈਟਿਕ ਸਵਰਾਜ ਪਾਰਟੀ।
ਹੂੰ ਹੂੰ
ਤੁਹਾਨੂੰ ਪਤਾ ਇਸ ਗੱਲ ਦਾ?
ਬਿਲਕੁਲ।
ਪਤਾ ਨਹੀਂ ਹੋਣਾ, ਕਿਉਂਕਿ ਅਸੀਂ ਵੀ ਇਸ ਤਰ੍ਹਾਂ ਪੰਗਾ ਲੈਣ ਲਈ ਪਾਰਟੀ ਐਨ ਰਜਿਸਟਰ ਕਰਾਈ ਪ੍ਰੋਪਰ।
ਹੂੰ ਅੱਛਾ।
ਮੈਂ ਉਹਦਾ ਕਨਸਟੀਟਿਊਸ਼ਨ ਬਣਾਇਆ ਆਪ, ਤੇ ਉਹ ਅਜੇ ਵੀ ਕਿਸੇ ਨੇ ਕੋਈ ਲੈ ਲੈਣਾ ਤਾਂ ਉਹਦੀ ਬੜੀ ਐਪਰੀਸੀਏਸ਼ਨ ਹੋਈ।
ਹੂੰ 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 ਹੂੰ
ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹ ਕਹਿੰਦੇ ਕਿਸੇ ਵਕੀਲ ਤੋਂ ਬਣਵਾਇਆ? ਮੈਂ ਕਿਹਾ ਤੇਰੇ ਸਾਹਮਣੇ ਬੈਠਾ।
ਹੂੰ
ਕਹਿੰਦਾ ਹੋ ਨਹੀਂ ਸਕਦਾ, ਇੰਨਾ ਪਰਫੈਕਟ ਤੁਸੀਂ, ਇੱਕ ਅੱਖਰ ਨਹੀਂ ਇਹਦੇ ਚ ਕੌਮਾ ਨਹੀਂ ਹਿਲਾਉਣ ਦੀ ਲੋੜ।
ਹੂੰ ਜੀ ਜੀ।
ਉਹ ਬਣਾ ਲਿਆ ਅਸੀਂ, ਚਾਅ ਪੂਰਾ ਕਰ ਲਿਆ।
ਹੂੰ
ਪਰ ਪਾਰਟੀਆਂ ਚਲਾਉਣੀਆਂ, ਮੈਂ ਇਹ ਕਹਿੰਦਾ, ਉਹ ਬਹੁਤ ਔਖੀਆਂ।
ਹੂੰ
ਉੱਥੇ ਬੰਦੇ ਇਕੱਠੇ ਹੋ ਗਏ ਜਿੰਨੇ ਕੁ ਹੋ ਗਏ, ਹੁਣ ਕਮੇਟੀਆਂ ਬਣੀਆਂ, ਮੀਟਿੰਗਾਂ ਮੂਟਿੰਗਾਂ ਕਰਨਗੀਆਂ, ਤੇ ਜਿਵੇਂ ਸਲਾਬੀ ਜੀ ਸ਼ੁਰਲੀ ਹੁੰਦੀ ਹੈ, ਉਹਨੂੰ ਅੱਗ ਤਿੰਨ ਚਾਰ ਤੇ ਪਹਿਲਾਂ ਮਾਚਾਂ ਹੀ ਲਾਉਣੀਆਂ ਪੈਂਦੀਆਂ, ਲਾ ਕੇ ਜਦੋਂ ਮਾੜੀ ਜੀ ਚੱਲਦੀ ਬੁਰਰ ਕਰਕੇ ਉੱਥੇ ਹੀ ਠੁੱਸ ਜੀ ਹੋ ਜਾਂਦੀ ਹੈ।
ਹੂੰ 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 ਹੂੰ
ਹਾਲ ਦੀ ਘੜੀ ਜਿਹੜਾ ਜਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਆ, ਉਹ ਕੋਈ ਇਹ ਨਹੀਂ ਹੈ ਵੀ ਪੂਰੀ ਚਕਾਚੌਂਧੀ ਹੋ ਜਾਊਗੀ।
ਹੂੰ
ਟਾਈਮ ਲੱਗੂਗਾ। ਹਾਂ, ਲੱਗੇ ਰਹਿਣ ਤੇ ਲੋਕ ਸ਼ਾਇਦ ਕੋਈ ਚੰਗੇ ਆਪਣੇ ਕਾਰਨਾਮੇ ਦਿਖਾਉਣ, ਚੰਗਾ ਕੰਮ ਦਿਖਾਉਣ, ਤਾਂ ਫਿਰ ਹੋ ਵੀ ਸਕਦਾ ਕਿ ਲੋਕ ਡਿਊ ਕੋਰਸ ਆਫ ਟਾਈਮ 'ਚ ਕਰ ਦੇਣ।
ਹੂੰ
ਪਰ ਅੱਜ ਦੀ ਦਿਹਾੜੀ 'ਚ ਜੋ ਅੱਜ ਆ, ਉਹ ਪੋਲੀਟੀਕਲ ਪਾਰਟੀ ਦੀ ਉਨੀ ਸਪੋਰਟ ਨਹੀਂ ਹੋ ਸਕਦੀ ਦਾ ਨਾ ਦਿਖਦੀ ਹੈ ਜਿੰਨਾ ਉਹਨਾਂ ਦੇ ਧਰਮ ਪ੍ਰਚਾਰ ਨੂੰ ਸਪੋਰਟ ਮਿਲੀ ਸੀ।
ਹੂੰ ਹੂੰ ਬਿਲਕੁਲ। ਇੱਕ ਪਾਸੇ ਜੇ ਗੱਲ ਕੀਤੀ ਜਾਵੇ, ਫੰਡ ਦੀ ਗੱਲ ਕੀਤੀ ਜਾਵੇ ਜਾਂ ਤਨਖਾਹ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੂੰ, amritpal ਨੂੰ ਨਹੀਂ ਮਿਲਦੀ ਆ। ਇਹ ਪਾਰਟੀ ਕਿਵੇਂ ਚੱਲੂਗੀ, ਇਹ ਵੀ ਇੱਕ ਵੱਡਾ ਸਵਾਲ ਹੈ ਇੱਥੇ ਤਾਂ।
ਮੈਨੂੰ ਇਹ ਦੱਸੋ, ਇਹ ਤੇ ਉੱਥੇ ਮਾੜਾ ਮੋਟਾ ਕੋਈ ਕਰਮਚਾਰੀ ਸੀਗਾ ਗਲਫ ਦੇ ਵਿੱਚ, ਕਿਵੇਂ ਲਿਆ ਕੇ ਇੱਥੇ ਬੱਲੇ ਬੱਲੇ ਕਰਾਈ ਆ?
ਹੂੰ ਹੂੰ
ਉਹਦੇ 'ਚ ਖਰਚਾ ਨਹੀਂ ਸੀ ਆਉਂਦਾ ਸਾਰਾ?
ਹੂੰ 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 ਬਿਲਕੁਲ।
ਆਉਂਦਾ ਹੀ ਸੀ। ਕਿੱਥੋਂ ਆਉਂਦੇ ਸੀ ਪੈਸੇ?
ਹੂੰ
ਜਿਨ੍ਹਾਂ ਨੇ ਪਹਿਲਾਂ ਪੈਸੇ ਦੇ ਕੇ ਇੱਥੇ ਸਾਰਾ ਕੁਝ ਕਰਾਇਆ, ਉਹ ਬਾਅਦ 'ਚ ਵੀ ਪੈਸੇ ਦੇ ਦੇਣਗੇ।
ਹੂੰ
ਪੋਲਿਟਿਕਸ ਇੰਨੀ ਸਿੱਧੀ ਸਾਦੀ ਨਹੀਂ ਹੈ ਕਿ ਬੰਦਾ ਆਇਆ ਤੇ ਉਹ ਜੇਬ 'ਚੋਂ ਆਪਣੀ ਜ਼ਮੀਨ ਵੇਚ ਕੇ ਤੇ ਪੋਲਿਟਿਕਸ ਚਲਾ ਰਿਹਾ। ਉਹ ਤੇ ਬੇਵਕੂਫ ਆ, ਉਹਨੂੰ ਪੋਲਿਟਿਕਸ 'ਚ ਜਾਣਾ ਹੀ ਨਹੀਂ ਚਾਹੀਦਾ। ਇਸ ਲਈ ਜਿਨ੍ਹਾਂ ਬੰਦਿਆਂ ਨੇ ਅੱਗੇ ਕੀਤਾ, ਉਹ ਇਹ ਵੀ ਸਾਰੀ ਜ਼ਿੰਮੇਵਾਰੀ ਲੈ ਲੈਣਗੇ। ਦੇਸ਼ ਅੰਦਰ ਬਥੇਰਾ ਦੋ ਨੰਬਰੀ ਪੈਸਾ ਹੈਗਾ, ਉਹ ਭਾਵੇਂ ਜਿੰਨੇ ਮਰਜ਼ੀ ਨੋਟ ਬੰਦ ਕਰੀ ਚੱਲੋ, ਉਹ ਨਹੀਂ ਮੁੱਕ ਸਕਦਾ।
ਕੀ ਲੱਗਦਾ ਹੈ ਜੀ ਹੁਣ ਫਿਰ ਪੰਜਾਬ ਦੀ ਜੇਕਰ ਪਾਰਟੀ ਚਲੋ ਆ ਜਾਂਦੀ ਆ, ਪੰਜਾਬ ਦੀ ਜਾਂ ਪੰਥ ਦੀ ਗੱਲ ਕਰਨਗੇ ਫਿਰ ਇਹ ਚੀਜ਼ਾਂ ਨੂੰ ਲੈ ਕੇ?
ਇਹ ਤੇ ਤੁਸੀਂ ਉਹਨਾਂ ਨੂੰ ਪੁੱਛੋ ਵੀ ਜੋ ਤੁਸੀਂ ਅੱਜ ਕਹਿ ਰਹੇ ਆ, ਚੱਲੇ ਤੁਸੀਂ ਕਿਤੇ, ਹੁਣ ਪਹੁੰਚ ਗਏ ਆ ਕਿਤੇ, ਬੜੀ ਸਪੀਡ ਨਾਲ ਪਹੁੰਚੇ ਆ, ਅਜੇ ਟਾਈਮ ਵੀ ਨਹੀਂ ਲਿਆ।
ਹੂੰ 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 ਹੂੰ
ਜੇ ਉਹ ਬਾਹਰ ਆਉਂਦੇ, ਉਹਨਾਂ ਦੀ ਮਤਲਬ ਥੋੜ੍ਹੀ ਬਹੁਤ ਉਸ ਕਿਸਮ ਨਾਲ ਹੁੰਦੀ, ਜੈ ਜੈਕਾਰ ਹੁੰਦੀ, ਉਦੋਂ ਬਾਅਦ ਇੱਕ ਵੱਡਾ ਇਕੱਠ ਕਰਦੇ ਉਹਦੀ ਸ਼ਾਨ 'ਚ, ਤੇ ਫੇਰ ਬਣਾਉਂਦੇ ਪਾਰਟੀ, ਫਿਰ ਸ਼ਾਇਦ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਚੱਲ ਪੈਣਾ ਸੀ।
ਹੂੰ ਹੂੰ ਜੀ। ਹੂੰ
ਕਿਉਂਕਿ ਇਹਨਾਂ ਨੂੰ ਕਾਹਲੀ ਹੈ ਵੀ 27 ਦੀਆਂ, ਉਹਨੂੰ ਤੇ ਪਤਾ ਨਹੀਂ ਕਦੋਂ ਛੱਡਣਾ ਕਦੋਂ ਨਹੀਂ ਛੱਡਣਾ। ਇਹ ਫੈਸਲਾ ਇਹ ਨਹੀਂ ਕਰਨਗੇ। ਤੁਹਾਡੀ ਸਾਰੀਆਂ ਗੱਲਾਂ ਦਾ ਜਵਾਬ ਜਿਹੜੇ ਬੰਦੇ ਪਿੱਛੋਂ ਉਹਨਾਂ ਨੂੰ ਬੈਕਅਪ ਕਰ ਰਹੇ ਆ, ਵਾਕਅਪ, ਬੱਲੇ ਬੱਲੇ ਤਕੜੇ ਹੋ ਜਾਓ ਤਕੜੇ ਹੋ ਜਾਓ, ਉਹ ਕਰ ਰਹੇ ਆ, ਉਹਨਾਂ ਦੀ ਮਨਸ਼ਾ ਕੀ ਹੈ, ਇਹਨਾਂ ਨੂੰ ਵਰਤਣ ਦੀ ਜਾਂ ਇਹਨਾਂ ਨੂੰ ਮਜ਼ਬੂਤ ਕਰਨ ਦੀ, ਉਹਦੇ ਤੇ ਡਿਪੈਂਡ ਕਰੂਗਾ। ਹਾਲ ਦੀ ਘੜੀ ਤੇ ਜਿਹੜਾ ਬੰਦਾ ਪੈਸਾ ਦਿੰਦਾ ਉਹ ਆਪਣਾ ਹੀ ਕੰਮ ਕਰਦਾ, ਦੂਜੇ ਦਾ ਥੋੜ੍ਹੀ ਕਰੂਗਾ। ਜਾਂ ਕਿਸੇ ਵੀ ਕਿਸਮ ਦੀ ਸਪੋਰਟ, ਉਹ ਟੈਕਨੋਲੋਜੀ ਦੀ ਹੋ ਸਕਦੀ ਹੈ, ਸੋਸ਼ਲ ਮੀਡੀਆ ਦੀ ਹੋ ਸਕਦੀ ਹੈ, ਪੈਸੇ ਧੇਲੇ ਦੀ ਹੋ ਸਕਦੀ ਹੈ, ਗੱਡੀਆਂ ਦੀ ਹੋ ਸਕਦੀ, ਕੁਝ ਵੀ ਹੈ ਜਿਹੜੀ ਪਾਰਟੀ ਪੋਲਿਟਿਕਸ ਦੇ ਵਿੱਚ ਚਾਹੀਦੀ ਹੈ। ਤੇ ਆਪਣੇ ਤੌਰ ਤੇ ਕਿੰਨੇ ਕਿਆ ਥੋੜ੍ਹੇ ਬਹੁਤ ਬੰਦੇ ਹੁੰਦੇ ਆ। ਹਾਂ, ਇਹੋ ਜਿਹੇ ਜਿਹੜੇ ਵਿਦੇਸ਼ੀ ਕਨੈਕਸ਼ਨ ਹੈ, ਗੁਰਪਤਵੰਤ ਪੰਨੂ ਸਾਹਿਬ ਬੈਠੇ ਆ, ਹੋਰ ਹੈਗੇ ਆ ਬੜੇ ਸੱਜਣ ਇਹੋ ਜਿਹੇ ਹੈਗੇ ਜਿਹੜੇ ਕਹਿੰਦੇ ਵੀ ਕੋਈ ਨਾ ਕੋਈ ਇੱਥੇ ਝੰਡਾ ਗੱਡਿਆ। ਪਰ ਸਭ ਤੋਂ ਵੱਡੀ ਗੱਲ ਹੋਊਗੀ ਕਿ ਉਹ ਝੰਡਾ ਤੇ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਗੱਡਿਆ ਹੋਇਆ, ਵੀ ਉਸ ਜਗ੍ਹਾ ਉਹ ਤੇ ਜਗ੍ਹਾ ਮੱਲੀ ਹੋਈ ਹੈ। ਤੁਸੀਂ ਜਾਂ ਤੇ ਕੋਈ ਬਿਲਕੁਲ ਹੀ ਨਵੀਂ ਚੀਜ਼ ਲੈ ਕੇ ਆਉਂਦੇ ਤੇ ਸ਼ਾਇਦ ਤੁਹਾਡੀ ਆਪਣੀ ਅਲੱਗ ਜਗ੍ਹਾ ਬਣਦੀ। ਹੁਣ ਹੋ ਸਕਦਾ ਕਿ ਇੱਥੇ ਫਿਰ ਦੋ ਖਾਲਿਸਤਾਨ ਦੀਆਂ ਧਿਰਾਂ ਜਿਹੜੀਆਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੋਲਿਟਿਕਸ ਦੇ ਵਿੱਚ ਗੂੰਜਦੀਆਂ ਨਜ਼ਰ ਆਉਣ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ, ਜਿਹੜੀ ਇਹ ਦੋ ਪਾਰਟੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਨੂੰ ਇੱਕ ਇੱਕ ਹੋਣਾ ਚਾਹੀਦਾ ਜਾਂ ਫਿਰ?
ਜੇ ਇੱਕ ਹੀ ਹੋਣਾ ਸੀ ਤੇ ਦੋ ਹੋਏ ਕਿਉਂ? ਇਹ ਤੇ ਹੁਣ ਪੈਦਾ ਹੋ ਗਏ ਜਾਂ ਤੇ ਪੈਦਾ ਪਹਿਲਾਂ, ਇਹ ਤੇ ਸਵਾਲ ਉਦੋਂ ਪਹਿਲਾਂ ਸੀ ਜਿੱਦਣ ਉਹਨਾਂ ਨੇ ਅਜੇ ਨਹੀਂ ਸੀ ਬਣਾਈ। ਹੁਣ ਤੇ ਪੈਦਾ ਹੋ ਗਿਆ, ਹੁਣ ਤੇ ਉਹ ਪਛਾਣ ਨਹੀਂ ਹੁੰਦਾ। ਜਦੋਂ ਗੋਲੀ ਇੱਕ ਵਾਰੀ ਨਿਕਲ ਜਾਏ ਉਹ ਵਾਪਸ ਨਹੀਂ ਆਉਂਦੀ ਹੈ। ਹੁਣ ਤੇ ਨਿਕਲ ਗਈ ਆ, ਹੁਣ ਤੇ ਦੇਖਣਾ ਪਊਗਾ ਵੀ ਇਹ ਕਿੱਡੀ ਕੁ ਦੂਰ ਪਹੁੰਚਦੀ ਆ, ਟਾਰਗੇਟ ਤੇ ਲੱਗਦੀ ਆ ਕਿ ਨਹੀਂ ਲੱਗਦੀ।
ਠੀਕ ਹੈ, ਧੰਨਵਾਦ ਸਰ। ਸੋ ਹੁਣ ਇਹ ਦੇਖਣਾ ਹੋਵੇਗਾ ਜਿਹੜੀ ਪਾਰਟੀ ਜਿਹੜੀ ਕਿ ਸ਼੍ਰੋਮਣੀ akali dal varis punjab de ਲੋਕਾਂ ਦੇ ਜਿਹੜਾ ਕਿ ਦਿਲਾਂ ਤੇ ਰਾਜ ਕਰਦੀ ਹੈ ਜਾਂ ਨਹੀਂ, ਹੁਣ ਆਉਣ ਵਾਲਾ ਜਿਹੜਾ ਕਿ ਸਮਾਂ ਜਿਹੜਾ ਕਿ ਦੱਸੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।